ਪੰਜਾਬ Congrass ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ Congrass ਦੀਆਂ ਰੈਲੀਆਂ ਵਿੱਚੋਂ ਹੋਏ ਗਾਇਬ। ਚਰਨਜੀਤ ਸਿੰਘ ਚੰਨੀ Congrass ਨੂੰ ਕਹਿਣਗੇ ਅਲਵਿਦਾ। ਚਰਨਜੀਤ ਸਿੰਘ ਚੰਨੀ ਦਾ Congrass ਦੇ ਵਿੱਚੋਂ ਗਾਇਬ ਹੋਣਾ ਜੋ ਵੱਡੀ ਸ਼ੰਕਾ ਖੜ੍ਹੀ ਕਰਦਾ ਹੈ ਕਿ ਚਰਨਜੀਤ ਸਿੰਘ ਚੰਨੀ ਹੁਣ Congrass ਨੂੰ ਅਲਵਿਦਾ ਕਹਿ ਦੇਣਗੇ, Congrass ਵਿੱਚ ਨਹੀਂ ਰਹਿਣਗੇ। ਜੋ ਪੰਜਾਬ ਪ੍ਰਦੇਸ਼ Congrass ਦੇ ਇੰਚਾਰਜ ਭੁਪੇਸ਼ ਬਘੇਲ ਦੇ ਵੱਲੋਂ ਵੀ ਚੁੱਪ ਵੱਟੀ ਜਾ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ Congrass ਨੂੰ ਕਿਉਂ ਛੱਡਣ ਜਾ ਰਹੇ ਨੇ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ Congrass ਦੇ ਇੰਚਾਰਜ ਭੁਪੇਸ਼ ਬਘੇਲ, ਜੋ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ, ਉਹ ਪੰਜਾਬ ਦੇ ਵਿੱਚ Congrass ਦੀਆਂ ਰੈਲੀਆਂ ਕਰਵਾ ਰਹੇ ਨੇ। ਜਿਵੇਂ ਹੀ ਅੱਜ ਬਰਨਾਲਾ ਵਿੱਚ ਇੱਕ ਮਨਰੇਗਾ ਬਚਾਓ ਰੈਲੀ ਕਰਨ ਵਾਸਤੇ ਪੂਰੀ ਲੀਡਰਸ਼ਿਪ ਪਹੁੰਚੀ ਹੋਈ ਸੀ, ਜਿਸ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਗੈਰ ਹਾਜ਼ਰ ਹੋਣਾ ਇਹ ਬਹੁਤ ਵੱਡਾ ਸਵਾਲ ਖੜ੍ਹਾ ਕਰ ਗਿਆ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਪੰਜਾਬ ਵਿੱਚ ਮਨਰੇਗਾ ਮਜ਼ਦੂਰਾਂ ਨਾਲ Congrass ਛੇ ਰੈਲੀਆਂ ਕਰ ਚੁੱਕੀ ਹੈ ਤੇ ਚਰਨਜੀਤ ਸਿੰਘ ਚੰਨੀ ਇਹਨਾਂ ਰੈਲੀਆਂ ਵਿੱਚ ਕਿਤੇ ਵੀ ਗੈਰ ਨਜ਼ਰ ਨਹੀਂ ਆਏ, ਜੋ ਉਹਨਾਂ ਦੀ ਗੈਰ ਹਾਜ਼ਰੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਤਾਂ ਪੰਜਾਬ Congrass ਦੇ ਇੰਚਾਰਜ ਜਿਨ੍ਹਾਂ ਨੇ ਇਸ ਦੇ ਉੱਪਰ ਚੁੱਪ ਵੱਟ ਲਈ ਤੇ ਕੋਈ ਵੀ ਜਵਾਬ ਨਹੀਂ ਦਿੱਤਾ। ਸੋ ਉਹਨਾਂ ਦੇਰ ਰਾਤ ਬਰਨਾਲਾ ਦੇ ਜ਼ਿਲ੍ਹੇ ਪਿੰਡ ਖੁੱਡੀ ਕਲਾਂ ਵਿੱਚ ਮਨਰੇਗਾ ਦੇ ਕੁਝ ਲੋਕਾਂ ਨੂੰ ਮਿਲਣ ਲਈ ਕਿਸੇ ਦੇ ਨਿੱਜੀ ਘਰ ਪੁੱਜੇ, ਜਿੱਥੇ ਉਹਨਾਂ ਨੇ ਇੱਕ ਘੰਟੇ ਦੇ ਕਰੀਬ ਰੁਕਦਿਆਂ ਮਨਰੇਗਾ ਦੇ ਲੋਕਾਂ ਨੂੰ ਕੁਝ ਹਿੰਦੀ 'ਚ ਕਹਾਣੀ ਨੁਮਾ ਭਾਸ਼ਣ ਦਿੱਤਾ। ਅੰਤ ਵਿੱਚ ਉਹਨਾਂ ਨੇ ਕਾਂਗਰਸੀ ਆਗੂਆਂ ਤੇ ਵਰਕਰਾਂ ਨਾਲ ਤਸਵੀਰਾਂ ਵੀ ਕਰਾਉਣ ਉਪਰੰਤ ਪੰਜਾਬ Congrass ਦੇ ਪ੍ਰਧਾਨ ਰਾਜਾ ਵੜਿੰਗ, ਬਰਨਾਲਾ ਹਲਕਾ ਦੇ ਵਿਧਾਇਕ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਸਣੇ ਕੁਝ ਮਹਿਲਾ ਕਾਂਗਰਸੀ ਆਗੂ ਵੀ ਉੱਥੇ ਹਾਜ਼ਰ ਹੋਏ, ਜਿਨ੍ਹਾਂ ਨੇ ਸਰ੍ਹੋਂ ਦਾ ਸਾਗ ਤੇ ਮੱਖਣ ਦੀ ਰੋਟੀ ਪਾ ਕੇ ਬਾਜਰੇ ਦੀਆਂ ਰੋਟੀਆਂ ਨਾਲ ਜਿਹੜਾ ਲੱਸੀ ਵੀ ਪੀਤੀ। ਸੋ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਨੇ ਪੰਜਾਬ Congrass ਦੇ ਇੰਚਾਰਜ ਨੇ ਵੱਲੋਂ ਜਦੋਂ ਚਰਨਜੀਤ ਸਿੰਘ ਚੰਨੀ ਦੇ ਬਾਰੇ ਪੁੱਛਿਆ ਜਾਂਦਾ ਰਿਹਾ ਤਾਂ ਉਹਨਾਂ ਨੇ ਚੁੱਪ ਵੱਟੀ ਕਿ ਚਰਨਜੀਤ ਸਿੰਘ ਚੰਨੀ ਇਹਨਾਂ ਰੈਲੀਆਂ ਵਿੱਚ ਨਜ਼ਰ ਕਿਉਂ ਨਹੀਂ ਆਏ, ਜਦੋਂ ਕਿ ਚਰਨਜੀਤ ਸਿੰਘ ਚੰਨੀ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਚਿਹਰਾ ਬਣਨਾ ਚਾਹੁੰਦੇ ਨੇ। ਫਿਰ Congrass ਦੀ ਪੂਰੀ ਲੀਡਰਸ਼ਿਪ ਮੌਜੂਦ ਹੁੰਦੀ ਏ ਤੇ ਚਰਨਜੀਤ ਸਿੰਘ ਚੰਨੀ ਦਾ ਧੜਾ, ਜਿਸ ਵਿੱਚ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਿੰਘ ਤੇ ਹੋਰ ਜਿਹੜੇ ਸੀਨੀਅਰ ਲੀਡਰ ਸੀ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਧੜੇ ਦੇ ਨੇ, ਉਹ ਕੋਈ ਵੀ ਮੌਜੂਦ ਨਹੀਂ ਹੁੰਦਾ, ਜਿਸ ਕਾਰਨ ਇਹੀ ਸ਼ੰਕਾ ਕੀਤੀ ਜਾ ਰਹੀ ਕਿ ਅੱਜ ਵੀ Congrass ਦੇ ਵਿੱਚ ਉਹੀ ਧੜੇਬੰਦੀ ਏ, Congrass ਦੇ ਵਿੱਚ ਕੋਈ ਵੀ ਏਕਤਾ ਨਹੀਂ। ਜੋ ਨਵਜੋਤ ਸਿੰਘ ਸਿੱਧੂ Congrass ਦੇ ਵਿੱਚ ਬੈਠੇ ਹੋਏ ਨੇ, ਪਰ ਨਵਜੋਤ ਸਿੰਘ ਸਿੱਧੂ ਵੀ ਕਿਤੇ ਉਹਨਾਂ ਦੀ ਸ਼ਮੂਲੀਅਤ ਨਹੀਂ, ਜੋ ਪੂਰੇ ਦੇਸ਼ ਦੇ ਵਿੱਚ ਮਨਰੇਗਾ ਨੂੰ ਲੈ ਕੇ Congrass ਦੇ ਵੱਲੋਂ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਬੀਜੇਪੀ ਦੇ ਖਿਲਾਫ, ਜੋ ਲੋਕਾਂ ਨੂੰ ਸਮਝਾਇਆ ਜਾ ਰਿਹਾ ਕਿ ਮਨਰੇਗਾ ਜੋ ਮਹਾਤਮਾ ਗਾਂਧੀ ਦੇ ਨਾਮ ਦੇ ਉੱਪਰ ਇਹ ਮਨਰੇਗਾ ਦਾ ਨਾਮ ਰੱਖਿਆ ਗਿਆ ਸੀ, ਇਹ ਮਨਰੇਗਾ ਨੂੰ ਬਦਲ ਕੇ ਜੀ ਰਾਮ ਜੀ ਕਾਨੂੰਨ ਦੇ ਵਿੱਚ ਬਦਲ ਦਿੱਤਾ ਗਿਆ, ਜਿਸ ਕਰਕੇ ਇਸ ਦਾ ਵਿਰੋਧ ਲਗਾਤਾਰ ਜਾਰੀ ਹੈ। ਪਰ ਕਾਂਗਰਸ ਦੇ ਵਿੱਚ, ਪੰਜਾਬ ਦੇ ਵਿੱਚ ਇਹ ਰੈਲੀਆਂ ਦੇ ਵਿੱਚ ਕਾਂਗਰਸ ਆਪਸੀ ਫੁੱਟ ਨਜ਼ਰ ਆ ਰਹੀ ਹੈ। ਕਾਂਗਰਸ ਦੇ ਸੀਨੀਅਰ ਲੀਡਰ ਉਹ ਹਾਜ਼ਰ ਨਹੀਂ ਹੋ ਰਹੇ, ਜੋ ਕਾਂਗਰਸ ਲਈ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਜੇਕਰ ਸੀਐਮ ਚਿਹਰਾ ਨਹੀਂ ਐਲਾਨਿਆ ਜਾਂਦਾ, ਤਾਂ ਚਰਨਜੀਤ ਸਿੰਘ ਚੰਨੀ ਵੀ ਕਾਂਗਰਸ ਨੂੰ ਅਲਵਿਦਾ ਕਹਿ ਸਕਦੇ ਨੇ। ਨਵਜੋਤ ਸਿੰਘ ਸਿੱਧੂ ਵਾਂਗੂ ਚਰਨਜੀਤ ਸਿੰਘ ਚੰਨੀ ਵੀ ਕਾਂਗਰਸ ਨੂੰ ਵੱਖ ਹੋ ਸਕਦੇ ਨੇ। ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਇਹ ਵੱਡਾ ਧਮਾਕਾ ਕਰ ਸਕਦੇ ਨੇ ਚਰਨਜੀਤ ਸਿੰਘ ਚੰਨੀ।